ਦੋਵੇਂ ਹੀ ਆਲਸੀ ਸਨ ਤੇ ਦੀਵਾ ਵੀ ਵਾਰੀ ਨਾਲ ਹੀ ਬੁਝਾਉਂਦੇ ਸਨ। ਪਹਿਲੇ ਆਹ ਲਾਈਟ ਬਿਜਲੀ ਤੇ ਹੈ ਨਹੀਂ ਸੀ, ਦੀਵਾ ਹੁੰਦਾ ਸੀ। ਤੇ ਉਹਨੇ ਆਖਿਆ, ਬਜ਼ੁਰਗ ਹੋ ਗਏ ਸਨ, "ਸਵਾਮੀ ਜੀ ਉਠੋ, ਬੁਝਾਓ ਦੀਵਾ।" ਕਹਿਣ ਲੱਗਾ, "ਅੱਜ ਕਿਹਦੀ ਵਾਰੀ ਹੈ?" ਕਹਿਣ ਲੱਗੇ, "ਤੁਹਾਡੀ ਵਾਰੀ ਹੈ, ਕੱਲ੍ਹ ਮੈਂ ਬੁਝਾਇਆ ਸੀ, ਅੱਜ ਤੁਸੀਂ ਬੁਝਾਓ, ਜਾਓ।" ਤੇ ਉਹ ਲੇਟਿਆ ਲੇਟਿਆ ਹੀ ਕਹਿੰਦਾ, "ਦੇਵੀ ਮਾਤਾ, ਜੇ ਕਿਤੇ ਦੀਵਾ ਆਪੇ ਹੀ ਬੁਝ ਜਾਏ ਨਾ, ਤੇ ਮੈਂ ਤੇਰੀ ਯਾਤਰਾ ਕਰਨ ਵਾਸਤੇ ਆਵਾਂ ਪਹਾੜਾਂ ਵਿੱਚ। ਲੋਕੀ ਕਹਿੰਦੇ ਨੇ ਜਗਾ ਦੇ, ਇਹ ਕਮਲਾ ਕਹਿੰਦਾ ਬੁਝਾ ਦੇ। ਮੇਰਾ ਦੀਵਾ ਬੁਝ ਜਾਏ ਤੇ ਮੈਂ ਯਾਤਰਾ ਕਰਨ ਵਾਸਤੇ ਆਵਾਂ।" ਉਹ ਸੁਭਾਗ ਹੈ ਕਿ ਇੱਕ ਭੰਬਟ ਆਇਆ, ਪਤੰਗਾ ਬੈਠਾ ਔਰ ਦੀਵਾ ਬੁਝ ਗਿਆ। ਤੇ ਪਤਨੀ ਨੇ ਕਿਹਾ, "ਹੁਣ ਖੱਜਲ ਹੋਣ ਪਹਾੜਾਂ 'ਚ ਜਾਵਾਂਗੇ, ਤੁਸੀਂ ਦੀਵਾ ਹੀ ਬੁਝਾ ਦੇਣਾ ਸੀ।" ਕਹਿਣ ਲੱਗਾ, "ਲੈ ਮਾਈ, ਮਾਤਾ ਜਾਣਦੀ ਚੰਗੀ ਤਰ੍ਹਾਂ, ਜਿਹੜਾ ਦੀਵਾ ਬੁਝਾਉਣ ਨਹੀਂ ਉੱਠਿਆ, ਯਾਤਰਾ ਕਰਨ ਵਾਸਤੇ ਆਵੇਗਾ ਮੇਰੇ ਕੋਲੋਂ ਆਸ? ਇਹ ਤੇ ਸਾਡਾ ਢੰਗ ਹੈ। ਬਹੁਤੇ ਤੇ ਭਗਤੀ ਕਰਨ ਵਾਲੇ ਐਸੇ ਨੇ।